ਮੰਮੀ।
ਹਾਂ ਬੇਟੇ।
ਮੈਂ ਪਿੰਡ ਜਾ ਕੇ ਆਉਣੀ ਆ।
ਠੀਕ ਹੈ ਪੁੱਤ, ਆ ਜੀ ਟਾਈਮ ਨਾਲ।
ਕੋਈ ਨਹੀਂ, ਆ ਜਾਊਂਗੀ ਫਿਰ।
ਟਾਈਮ ਮਾੜਾ ਪੁੱਤ, ਟਾਈਮ ਨਾਲ।
ਟਾਈਮ ਨੂੰ ਕੀ ਹੁੰਦਾ ਹੈਗਾ?
ਨਹੀਂ, ਫੇਰ ਵੀ ਬੇਟੇ ਟਾਈਮ ਨਾਲ ਆ ਜਿਓ, ਜਾਇਓ।
ਉਹਨਾਂ ਦਾ ਟਾਈਮ ਨਹੀਂ ਲੱਗਦਾ ਗਾ, ਮੈਂ ਤਾਂ ਹੁਣ ਜਾਣਾ ਹੀ ਆ।
ਨਾ ਜਾਇਓ ਪੁੱਤ, ਉਹ ਕਹਿੰਦੀ ਵੀ ਟਾਈਮ ਨਾਲ ਆ ਜਿਓ।
ਹੋ ਸਕਿਆ ਤਾਂ ਮੈਂ ਰਾਤ ਵੀ ਲਾ ਕੇ ਆਉਂਗੀ।
ਚਲੋ ਤੁਹਾਡੀ ਖੁਸ਼ੀ ਹੈ ਬੇਟੇ, ਰਾਤ ਲਾਇਓ।
ਮੈਂ ਮੰਮੀ ਫਿਰ ਜਾ ਹੀ ਆਉਣੀ ਹੈਗੀ।
ਤੂੰ ਪੁੱਤ ਐਂ ਕਰ, ਜੇ ਆਮਣੇ ਨੂੰ ਉਡੀਕ ਲਈਏ, ਆਉਣ ਵਾਲਾ ਹੀ ਹੈ।
ਉਹਨਾਂ ਦੇ ਕਿੱਥੋਂ ਟਾਈਮ ਲੱਗਦਾ, ਤੁਹਾਨੂੰ ਪਤਾ ਤਾਂ ਹੈਗਾ, ਇੱਕ ਮਿੰਟ ਤਾਂ ਉਹ ਖੜਦੇ ਨੀ ਘਰੇ।
ਚੱਲ ਟਾਈਮ ਤਾਂ ਨਹੀਂ ਲੱਗਦਾ, ਫਿਰ ਵੀ ਆ ਜਾਂਦਾ, ਮੈਂ ਕਿਹਾ ਪੁੱਛ ਲੈਂਦੇ ਮਾੜਾ ਜਿਹਾ।
ਪੁੱਛਿਆ ਹੀ ਆ, ਮੈਂ ਪੁੱਛ ਕੇ ਹੀ ਜਾਂਦੀ, ਮੈਂ ਕਿਹੜੇ ਬਿਨਾਂ ਪੁੱਛੇ ਤੋਂ ਜਾਂਦੀ ਆ।
ਚੱਲ ਫਿਰ ਟਾਈਮ ਨਾਲ ਆ ਜੀ ਬੇਟੇ।
ਟਾਈਮ ਨਾਲ ਰਾਤ ਲਾ ਕੇ ਆਊਂ, ਤੁਹਾਨੂੰ ਦੱਸਿਆ ਤਾਂ ਮੈਂ।
ਰਾਤ ਨਹੀਂ ਪੁੱਤ, ਮੈਥੋਂ ਕੁਛ ਬਣਦਾ ਨਹੀਂ, ਦੇਖ ਬੱਚੇ ਨੇ ਤੜਕੇ ਸਕੂਲ ਜਾਣਾ ਉਹਨਾਂ ਨੇ, ਮੈਥੋਂ ਕਿੱਥੇ ਤਿਆਰੀ ਹੁੰਦੀ ਹੈ ਬੇਟੇ।
ਸੋਥੋਂ ਤਾਂ ਹੁੰਦੀ ਨਹੀਂ ਤਿਆਰੀ, ਤੁਹਾਡਾ ਤਾਂ ਆਹੀ ਕੰਮ ਹੈਗਾ। ਮੈਨੂੰ 14 ਸਾਲ ਹੋ ਗਏ ਤੁਹਾਡੇ ਮੂੰਹ ਕੰਨ ਦੇਖਦੇ, ਨਾ ਤੁਹਾਡੇ ਪੁੱਤ ਨੂੰ ਟਾਈਮ ਆ ਨਾ ਸੋਨੂੰ।
ਫਿਰ ਪੁੱਤ ਹੁਣ ਬੱਚੇ ਤਾਂ ਮੈਥੋਂ ਤਿਆਰ ਨਹੀਂ ਨਾ ਹੁੰਦੇ, ਹੁਣ ਤੁਸੀਂ ਵੀ ਸਿਆਣੇ ਹੋ।
ਬੱਚਿਆਂ ਨੂੰ ਤਿਆਰ ਹੋਣ ਨੂੰ ਕੀ ਆ, ਵਰਦੀਆਂ ਹੀ ਪਾਉਣੀਆਂ ਉਹਨਾਂ ਦੇ।
ਉਹਦੀ ਵੀ ਰੋਟੀ ਪਕਾਉਣੀ, ਬੱਚਿਆਂ ਦੀ ਵੀ, ਮੈਥੋਂ ਇੰਨਾ ਨਹੀਂ ਪੁੱਤ ਬਣਦਾ, ਉਹਦਾ ਆ ਜਿਓ ਸ਼ਾਮ ਨੂੰ ਜਾਇਓ।
9 ਮਹੀਨੇ ਹੋ ਗਏ, ਮੈਂ ਕਦੇ ਨਹੀਂ ਰਾਤ ਰਹੀ। ਮੇਰਾ ਵੀ ਉਹ ਘਰ ਹੀ ਆ, ਜੇ ਘਰ ਆ ਤਾਂ ਉਹ ਵੀ ਘਰ ਆ ਮੇਰਾ।
ਘਰ ਤਾਂ ਹੈਗਾ ਪੁੱਤ, ਘਰ ਤਾਂ ਹੈਗਾ ਬੇਟੇ, ਇੱਥੇ ਵੀ ਹੁਣ ਜਵਾਕਾਂ ਦਾ ਮੈਥੋਂ ਕੰਮ ਨਹੀਂ ਨਾ ਬਣਦਾ।
ਇੱਥੇ ਤਾਂ ਮੈਂ ਸਾਰੀ ਉਮਰ ਰਹਿਣਾ ਗਾ, ਉੱਥੇ ਮੈਂ ਕਦੇ ਕਦਾਈ ਜਾਣਾ।
ਚੱਲ ਪੁੱਤ ਦੇਖ ਲੈ, ਆਮਨੇ ਨੂੰ ਪੁੱਛ ਲੈ, ਫੋਨ ਤੇ ਗੱਲ ਕਰ ਲਓ।
ਪੁੱਛਿਆ ਹੀ ਆ, ਮੈਂ ਪੁੱਛ ਕੇ ਜਾਂਦੀ ਆ ਉਹਨੂੰ।
ਚੱਲ ਪੁੱਛ ਲੈ ਫਿਰ, ਵਗ ਜਾ ਭਾਈ। ਠੀਕ ਹੈ ਪੁੱਤ।
ਠੀਕ ਹੈ। ਜ਼ਿੰਦਗੀ ਫਸੀ, ਇੱਕ ਰਾਤ ਵੀ ਨਹੀਂ ਮੈਂ ਰਹਿ ਸਕਦੀ ਗੀ।
ਤੂੰ ਕਿੱਧਰ ਚੱਲੀ?
ਪਿੰਡ ਜਾਂਦੀ ਆ।
ਰੋਜ਼ ਹੀ ਪਿੰਡ ਜਾਂਦੀ ਐ ਤੂੰ?
ਤੁਸੀਂ ਕੀ ਲੈਣਾ, ਮੇਰੀ ਮੰਮੀ ਨੀ ਜਦੋਂ ਰੋਕਦੇ।
ਮੰਮੀ ਨਹੀਂ ਰੋਕਦੇ, ਭੈੜਾ ਲੱਗਦਾ ਜਾਂਦੀ ਕਿ ਉਹੀ ਗੱਲ ਤੂੰ ਪੁੱਛ ਕੇ।
ਆਪਦੇ ਘਰੇ ਜਾਂਦੇ ਕੀ ਭੈੜਾ ਲੱਗਦਾ?
ਰੋਜ਼ ਨਹੀਂ ਨਾ ਜਾਂਦੇ ਹੁੰਦੇ, ਕਦੇ ਸਾਲ 6 ਮਹੀਨੇ ਤੋਂ ਹੋਇਆ, ਤੂੰ ਤਾਂ ਰੋਜ਼ ਹੀ ਵਗ ਜਾਂਦੀ ਐ। ਨਾ ਰੋਜ਼ ਫਿਰ ਭੈੜਾ ਲੱਗਦਾ, ਨੂੰਹ ਧੀ ਰੋਜ਼ ਥੋੜੇ ਜਾਂਦੀ ਹੁੰਦੀ ਐ।
ਕਿਉਂ ਧੁਖਦੀ ਤੇ ਅੱਗ ਪਾਈ ਜਾਂਦੇ ਹੋ? ਪਹਿਲਾਂ ਉਹ ਕਹਿ ਕੇ ਹਟੇ, ਹੁਣ ਤੁਸੀਂ ਟੋਕਣ ਲੱਗ ਜਾਓ।
ਟੋਕਣ ਵਾਲੀ ਗੱਲ ਨਹੀਂ, ਫਿਰ ਰੋਜ਼ ਤਾਂ ਭੈੜਾ ਲੱਗਦਾ, ਕਦੇ ਤੋਂ ਕਦੇ ਹੋਇਆ ਬੰਦੇ ਨੇ।
ਕਿੱਧਰੇ ਨਹੀਂ ਭੈੜਾ ਲੱਗਦਾ ਗਾ।
ਤੇਰੀ ਮੰਮੀ ਤੋਂ ਕੰਮ ਨਹੀਂ ਹੁੰਦਾ, ਉਹੀ ਗੱਲ ਵੀ ਮੁੰਡਾ ਘਰੇ ਨਹੀਂ ਹੈਗਾ, ਉਹਨੂੰ ਪੁੱਛ ਕੇ ਵਗ ਜਾਂ।
ਉਹ ਤਾਂ ਤੁਸੀਂ ਵਿਹਲੇ ਹੋਗੇ, ਆ ਜਾਂਦੇ ਹੋ, ਫਿਰ ਕੰਮ ਤੁਸੀਂ ਕਰਾ ਦਿਓ।
ਮੈਥੋਂ ਤਾਂ ਆਪ ਨਹੀਂ ਹੁੰਦਾ, ਮੈਂ ਕਿਉਂ ਕਰਾਂ? ਮੇਰਾ ਤਾਂ ਆਪਦੇ ਨਹੀਂ ਬਣਦਾ ਕੰਮ, ਮੈਂ ਕਿਹਦਾ ਕਰਾ ਦਿਆਂ ਕੰਮ?
ਫਿਰ ਕਹਿਣ ਦੀ ਵੀ ਲੋੜ ਨਹੀਂ।
ਲੋੜ ਕਿਉਂ ਨਹੀਂ, ਨੂੰਹ ਧੀ ਨੂੰ ਮਾੜਾ ਮੋਟਾ ਰੋਕਣਾ ਤਾਂ ਚਾਹੀਦਾ ਹੀ ਹੈ।
9 ਮਹੀਨੇ ਹੋ ਗਏ ਮੈਨੂੰ, 9 ਮਹੀਨੇ ਤੋਂ ਮੈਂ ਅੱਜ ਜਾਂਦੀ ਹੈਗੀ। ਅੱਜ ਵੀ ਨਹੀਂ ਮੈਂ ਜਾ ਸਕਦੀ, ਉਹਨਾਂ ਦਾ ਟਾਈਮ ਹੈ ਨਹੀਂਗਾ।
ਅੱਜ ਉਹਨਾਂ ਦਾ ਟਾਈਮ ਹੈ ਨਹੀਂ, ਫਿਰ ਸ਼ਾਮ ਨੂੰ ਮੁੜੇ, ਜਵਾਕਾਂ ਤੋਂ ਤੇਰੀ ਮੰਮੀ ਤੋਂ ਵੀ ਨਹੀਂ ਕੰਮ ਹੁੰਦਾ ਫਿਰ।
ਕੋਈ ਨਹੀਂ, ਦੇਖਾਂਗੇ।
ਲੈ ਐਂ ਕਰਦੀ ਐ ਇਹ ਤਾਂ, ਇਹ ਕੋਈ ਗੱਲ ਹੋਈ? ਮੌਜ ਨਾਲ ਮੂੰਹ ਚੱਕ ਲੈਂਦੀ ਐ, ਤੀਜੇ ਦਿਨ ਕੱਲੀ ਵਗ ਜਾਂਦੀ ਐ। ਉਹ ਤੋਂ ਕੰਮ ਨਹੀਂ ਹੁੰਦਾ, ਜਵਾਕ ਘਰੇ ਨਹੀਂ ਹੈਗਾ, ਜਵਾਕਾਂ ਨੂੰ ਵੀ ਸਕੂਲ ਤੋਰਨਾ, ਉਹਦੀ ਵੀ ਰੋਟੀ ਬਣਾਉਣੀ, ਇਹ ਤਾਂ ਰੋਜ਼ ਹੀ ਮੂੰਹ ਚੱਕ ਲੈਂਦੀ ਐ। ਉਹੀ ਗੱਲ, ਫਿਰ ਕੋਈ ਰੋਕਦਾ ਨਹੀਂ ਨਾ ਹੈਗਾ। ਚੱਲ ਮੈਂ ਭੈਣ ਨੂੰ ਪੁੱਛ ਕੇ ਆਉਂਦੀ ਹਾਂ।
ਵੀ ਉਹ ਤਾਂ ਹੁਣ ਮੈਨੂੰ ਤਾਂ ਸਾਰੇ ਧੰਦੇ ਕਰਨੇ ਪੈਣਗੇ ਭਾਈ।
ਜਵਾਕ ਵੀ ਸਾਂਭਣੇ ਨੇ, ਰੋਟੀ ਬਣਾਉਣੀ ਐ।
ਭੈਣੇ, ਸਿਮਰ ਕਿੱਧਰ ਗਈ?
ਪੇਕੀ ਵਗ ਗਈ ਭੈਣੇ।
ਤੇ ਤੈਨੂੰ ਮਾੜਾ ਮੋਟਾ ਪੁੱਛ ਕੇ ਨਹੀਂ ਗਈ ਹੈਗੀ?
ਮੈਨੂੰ ਕੀ ਪੁੱਛਣਾ ਭੈਣੇ, ਮੈਂ ਤਾਂ ਕਿਹਾ ਸੀ ਵੀ ਨਾ ਜਾ ਕੁੜੇ, ਮੈਥੋਂ ਕੰਮ ਨਹੀਂ ਬਣਦਾ। ਜਵਾਕ ਨਹੀਂ ਭੈਣੇ, ਇੱਕ ਤਾਂ ਉਹ ਮੁੰਡਾ ਤਾਂ ਜਮੀ ਨਹੀਂ ਕਹੇ ਲੱਗਦਾ ਨਾ ਕੁੜੀ
ਜਵਾਕਾਂ ਦਾ ਉਹੀ ਗੱਲ, ਜਵਾਕਾਂ ਦਾ ਔਖਾ ਹੋ ਜਾਂਦਾ। ਮੈਨੂੰ ਵੀ ਨਹੀਂ ਸਿੱਧਾ ਬੋਲੀ, ਉਹਨੂੰ ਬੋਲਣ ਵਾਲਣ ਦੀ ਤਮੀਜ਼ ਹੈ ਨਹੀਂ, ਮਾੜਾ ਮੋਟਾ ਤਾਂ ਰੋਕਿਆ ਕਰੋ ਉਹਨੂੰ ਤੁਸੀਂ।
ਰੋਕੇ ਕੌਣ ਭੈਣੇ, ਮੁੰਡਾ ਬਾਹਰ ਰਹਿੰਦਾ ਹੈ, ਮੇਰੇ ਕਹਿਣੇ 'ਚ ਨਹੀਂ। ਮੈਂ ਕੀ ਕਰ ਸਕਦੀ ਹਾਂ ਭੈਣੇ ਹੁਣ?
ਉਹਨੂੰ ਐਂ ਤਾਂ ਪਤਾ ਹੀ ਹੈ ਵੀ ਮੇਰੀ ਮੰਮੀ ਢਿੱਲੀ ਮਿੱਠੀ ਰਹਿੰਦੀ ਹੈ, ਵੀ ਮੈਥੋਂ ਕੰਮ ਨਹੀਂ ਬਣਦਾ। ਜੇ ਮੈਂ ਕਿਹਾ ਤਾਂ ਕਹਿੰਦੀ 9 ਮਹੀਨੇ ਹੋ ਗਏ ਮੈਨੂੰ ਤਾਂ ਗਈ ਨੂੰ, ਕਹਿੰਦੀ ਇੱਕ ਦਿਨ ਪਹਿਲਾਂ ਕਹਿੰਦੀ ਮੇਰੀ ਮੰਮੀ ਨੇ ਕਲੇਸ਼ ਪਾ ਲਿਆ, ਹੁਣ ਤੂੰ ਟੱਕਰ ਗਈ।
ਮੈਂ ਤਾਂ ਕੁਛ ਨਹੀਂ ਪਾਇਆ ਭੈਣੇ, ਹੀ ਕਿਹਾ ਸੀ, ਮੈਂ ਕਿਹਾ ਪੁੱਤ ਸ਼ਾਮ ਨੂੰ ਮੁੜੇ ਆਥਣ ਨੂੰ ਜਾਇਆ।
ਵੱਡੇ ਛੋਟੇ ਦੀ ਉਹਨੂੰ ਤਮੀਜ਼ ਨਹੀਂ ਹੈਗੀ, ਉਹਨੂੰ ਬੋਲਣ ਦਾ ਭੋਰਾ ਹੀ ਚੱਜ ਨਹੀਂ ਹੈਗਾ।
ਆਈ ਆ ਭੈਣੇ, ਫਿਰ ਹੁਣ ਕੀ ਕਰਾਂ ਮੈਂ, ਕਿੱਧਰ ਜਾਵਾਂ?
ਤੇ ਫਿਰ ਹੁਣ ਆਥਣ ਨੂੰ ਆ ਜਾਊਗੀ ਕਿ ਆਉਂਦੀ ਨਹੀਂ ਹੈਗੀ?
ਨਹੀਂ ਆਉਂਦੀ ਭੈਣੇ, ਉਹ ਤਾਂ ਕਹਿੰਦੀ ਮੈਂ ਰਾਤ ਨੂੰ ਆ ਕੇ ਆਉਂਗੀ।
ਲੈ ਦੇਖ ਲੈ, ਉਹਨੂੰ ਐ ਨਹੀਂ ਪਤਾ ਲੱਗਦਾ ਵੀ ਅਮਨਾ ਵੀ ਆਊਗਾ, ਵੀ ਜਵਾਕ ਵੀ ਮੈਂ ਤਿਆਰ ਕਰਨੇ, ਉਹੀ ਗੱਲ ਸਕੂਲ ਭੇਜਣੇ, ਸਕੂਲੋਂ ਆਉਣਗੇ। ਉਹ ਮੁੰਡਾ ਤਾਂ ਤੇਰਾ ਪੋਤਾ ਤਾਂ ਬਾਹਲੀ ਚੌੜ ਕਰਦਾ।
ਉਹ ਤਾਂ ਬਾਹਲੀ ਕਰਦਾ। ਹੈਂ? ਅਮਨ ਇਹਨੂੰ ਕਹਿੰਦੀ ਪੁੱਛ ਕੇ ਗਈਆਂ, ਮੈਨੂੰ ਤਾਂ ਕਹਿੰਦੀ ਮੈਨੂੰ ਕਿਹਾ ਉਹਨੇ।
ਮੇਰੇ ਨੂੰਹ ਤਾਂ ਕੋਈ ਨਹੀਂ ਐ ਕਰਦੀ, ਮੇਰੇ ਨੂੰਹ ਤਾਂ ਮੇਰੇ ਕਹਿਣੇ 'ਚ ਹੈ, ਜੇ ਅਸੀਂ ਕਹਾਂਗੇ ਫੇਰ ਜਾਂਦੀ ਹੈ, ਨਹੀਂ ਜਮਾਂ ਨਹੀਂ ਜਾਂਦੀ। ਆਥਣੇ ਉਹੀ ਗੱਲ ਵੀ ਵਧੀਆ ਰੋਟੀ ਪਾਣੀ ਫੜਾ ਕੇ ਵਧੀਆ ਮੇਰੀਆਂ ਲੱਤਾਂ ਬਾਹਾਂ ਘੁੱਟਦੀ ਹੈ। ਲੈ ਤੇਰੇ ਤਾਂ ਭੈਣੇ ਜਮੇ ਨਹੀਂ ਕੰਟਰੋਲ 'ਚ ਫਿਰ। ਮੇਰੇ ਨੂੰਹ ਤਾਂ ਬਹੁਤ ਸੇਵਾ ਕਰਦੀ ਹੈ ਮੇਰੀ, ਲੱਤਾਂ ਬਾਹਾਂ ਘੁੱਟਦੀ ਹੈ, ਆਥਣੇ ਉਹੀ ਗੱਲ ਚਾਹ ਪਾਣੀ ਵਧੀਆ ਰੋਟੀ ਟੁੱਕ ਮੰਜੇ ਤੇ ਬੈਠੀ ਨੂੰ ਫੜਾਉਂਦੀ ਹੈ ਮੈਨੂੰ ਤਾਂ।
ਨਹੀਂ, ਐਂ ਤਾਂ ਭੈਣੇ ਸਾਰਾ ਕੁਝ ਕਰਦੀ ਐ, ਇਹੀ ਜੀ ਵੀ ਨਹੀਂ ਐ, ਐਡੀ ਵੀ ਨਹੀਂ ਕੋਈ ਗੱਲ। ਬਸ ਉਹੀ ਇਹਦਾ ਜਦੋਂ ਮਨ ਉੱਠ ਖੜਦਾ ਫਿਰ ਪੇਕਿਆਂ ਨੂੰ ਤਾਂ ਉੱਠਦਾ ਹੀ ਐ। ਜੇ ਹੁਣ ਮੇਰੀ ਕੁੜੀ ਐ, ਉਹ ਵੀ ਫਿਰ ਕਦੇ ਕਦੇ ਆਪਦਾ ਐਂ ਭੜਕਦੀ ਐ ਵੀ ਮਾਂ ਪਿਓ ਨੂੰ ਤਾਂ ਮਿਲਣਾ ਹੀ ਐ ਨਾ।
ਮਿਲਣਾ
ਵੀ ਐਂ ਤਾਂ ਸੇਵਾ ਤਾਂ ਬਥੇਰੀ ਕਰਦੀ ਐ, ਹੁਣ ਕੰਮ ਮੈਂ ਤਾਂ ਕਰਦੀ ਨਹੀਂ ਉਹਦੇ ਹੁੰਦੇ, ਆਪੇ ਕਰਦੀ ਐ। ਰੋਟੀ ਪਾਣੀ ਬੈਠੀ ਨੂੰ ਦਿੰਦੀ ਐ, ਜੇ ਦੁੱਖ ਦਾ ਸੁੱਖ ਦਾ ਲੱਤਾਂ ਵੀ ਦੱਬਦੀ ਐ, ਜੇ ਕਹਿਦਾ ਵੀ ਸਿਮਰ ਮੇਰੀਆਂ ਪੁੱਤ ਲੱਤਾਂ ਦੁਖਦੀਆਂ ਨੇ। ਐਡੀ ਵੀ ਨਹੀਂ ਗੱਲ ਭੈਣੇ ਕੋਈ, ਐਂ ਨਹੀਂ ਹੈਗਾ।
ਮੈਨੂੰ ਤਾਂ ਲੱਗਦਾ ਨਹੀਂ ਭੈਣੇ ਵੀ ਸੇਵਾ ਕਰਦੀ।
ਨਾ ਨਾ ਭੈਣੇ, ਐ ਸਾਰਾ ਕੁਝ ਕਰਦੀ, ਨਹੀਂ ਨਹੀਂ।
ਪੁੱਛ ਕੇ ਤਾਂ ਗਈ ਨਹੀਂ।
ਉਹ ਫਿਰ ਐਂ ਪੁੱਛ ਕੇ ਤਾਂ ਗਈ ਐ ਭੈਣੇ ਮੈਨੂੰ।
ਅੱਛਾ।
ਪੁੱਛ ਕੇ ਗਈ ਐ, ਤਾਂ ਐ ਨਹੀਂ ਗਈ ਹੈਗੀ।
ਮੈਨੂੰ ਤਾਂ ਲੱਗਦਾ ਨਹੀਂ ਭੈਣੇ ਵੀ ਸੇਵਾ ਕਰਦੀ ਹੋਊ ਤੇਰੀ।
ਚੱਲ ਭੈਣੇ, ਜੇ ਨਹੀਂ ਕਰਦੀ ਤੂੰ ਆਪਦੀ ਸੇਵਾ ਕਰਾ ਲੈ, ਮੇਰੀ ਤਾਂ ਵਧੀਆ ਕਰਦੀ ਐ ਸੇਵਾ। ਹੁਣ ਤੇਰੀ ਨੂੰਹ ਮੇਰੀ ਸੇਵਾ ਤਾਂ ਆ ਕੇ ਕਰਨ ਨਹੀਂ ਲੱਗੀ, ਕਰੂ ਤਾਂ ਮੇਰੀ ਹੀ ਕਰੂ ਮੇਰੀ ਸੇਵਾ। ਬੜ ਬੋਲੀ ਐ, ਉਹਦੇ ਮਨ 'ਚ ਕੁਛ ਹੈ ਹੀ ਨਹੀਂ ਗਾ ਇੰਨਾ।
ਇਹ ਤਾਂ ਠੀਕ।
ਤੈਨੂੰ ਆਪਦਿਆਂ ਦਾ ਭਾਅ ਹੈ ਭੈਣੇ, ਮੈਨੂੰ ਆਪਦਿਆਂ ਦਾ ਭਾਅ ਹੈ, ਹਨਾ?
ਇਹ ਤਾਂ
ਆਪੋ ਆਪਦੇ, ਹਾਂ। ਐਡੀ ਵੀ ਨਹੀਂ ਕਿਸੇ ਦੇ ਪੈਰ ਨਹੀਂ ਪੱਟਦੀ, ਜਾਂਦੀ ਨਹੀਂ ਤੇ ਕਿਸੇ ਦੇ ਘਰੇ ਨਹੀਂ ਜਾਂਦੀ। ਆਹੀ ਗੱਲਾਂ ਹੁੰਦੀਆਂ ਨੇ ਮੇਨ ਆਪਾਂ ਨੂੰ ਵੀ ਨੂੰਹ ਧੀ ਲੱਟ ਲੱਟ ਕਰਦੀ ਫਿਰਦੀ ਐ, ਐਂ ਕਿਸੇ ਦੇ ਗਈ ਦਿਖਾ ਦੇ ਮੈਨੂੰ।
ਗਈ ਤਾਂ ਨਹੀਂ।
ਤੇਰੀ ਨੂੰਹ ਅਜੇ ਐਂ ਵਗ ਜਾਂਦੀ ਐ ਭੈਣੇ, ਆਹ ਗੁਆਂਢ ਚ ਤੁਹਾਡੇ ਦੇਖ ਮੈਂ ਦੇਖੀ ਕਈ ਵਾਰਾਂ ਵੜਦੀ।
ਉਹ ਤਾਂ ਕੰਮ ਧੰਦੇ ਜਾਂਦੀ ਆ ਆਪਦੇ ਸਕੇ।
ਨਾ, ਮੇਰੀ ਨੂੰਹ ਤਾਂ ਕੰਮ ਧੰਦੇ ਵੀ ਨਹੀਂ ਜਾਂਦੀ ਭੈਣੇ, ਮੈਂ ਜਾਵਾਂ ਨਾ ਜਾਵਾਂ, ਉਹ ਨਹੀਂ ਜਾਂਦੀ ਕਿਸੇ ਦੇ।
ਸਕੇ ਸਕੇਲਾਂ ਦੇ ਜਾਂਦੀ ਐ, ਥੋੜੇ ਜਾਂਦੀ ਐ ਰੋਜ਼।
ਨਹੀਂ, ਮੇਰੀ ਤਾਂ ਸਕਿਆਂ ਦੇ ਵੀ ਨਹੀਂ ਜਾਂਦੀ। ਤੁਹਾਡੇ ਕਦੇ ਗਈ ਐ ਮੇਰੀ ਨੂੰਹ? ਕਦੇ ਨਹੀਂ ਗਈ। ਐਡੀ ਵੀ ਨਹੀਂ ਗੱਲ ਭੈਣੇ ਕੋਈ।
ਚੰਗਾ ਭੈਣੇ, ਫਿਰ ਮੈਂ ਤਾਂ ਜਾਨੀ ਆ।
ਭੈਣੇ, ਚਾਹ ਬਣਾਉਣੀ ਆ, ਬਹਿ ਜਾ।
ਨਾ, ਚਾਹ ਨਹੀਂ ਮੈਂ ਪੀਂਦੀ, ਮੈਂ ਤਾਂ ਦੁੱਖ ਸੁੱਖ ਕਰਨ ਆਈ ਸੀ ਵੀ ਚੱਲ ਭੈਣ ਕੋਲੇ ਢਿੱਡ ਹੌਲਾ ਕਰੂੰਗੀ। ਤੂੰ ਤਾਂ ਸੰਗਾ ਉਹਦੇ ਮਿੱਠੇ ਪੋਚੇ ਮਾਰਨ ਲੱਗ ਗਈ।
ਫਿਰ ਵਧੀਆ। ਭੈਣੇ, ਪੋਚੇ ਤਾਂ ਫਿਰ ਮੈਂ ਕਿਹੜਾ ਝੂਠੇ ਮਾਰਦੀ ਆ, ਸੱਚੇ ਮਾਰਦੀ ਆ। ਐਡੀ ਹੈ ਹੀ ਨਹੀਂ ਮੇਰੀ ਨੂੰਹ ਆਏ।
ਨਾ, ਮੈਂ ਤਾਂ ਜਾਨੀ ਆ ਭੈਣੇ, ਬਸ।
ਚਾਹ ਪੀ ਜਾਂਦੀ, ਘੁੱਟ ਬਣਾ
ਨਾ, ਮੈਂ ਤਾਂ ਢਿੱਡ ਹੌਲਾ ਕਰਨ ਆਈ ਸੀ, ਤੂੰ ਤਾਂ ਸੰਗਾ ਮਿੱਠੇ ਪੋਚੇ ਲੱਗ ਗਈ ਮਾਰਨ। ਮੈਂ ਤਾਂ ਜਾਨੀ ਆ।
ਉਹ ਤਾਂ ਫਿਰ ਭੈਣੇ ਆਪਦੇ ਮੰਜੇ ਥੱਲੇ ਆਪ ਸੋਟੀ ਮਾਰੋ, ਦੂਜਿਆਂ ਦੇ ਥੱਲੇ ਆਪਾਂ ਦੇਖਣ ਆ ਜਾਂਦੇ ਸੋਟਾ।
ਨਿਬੇੜ ਕੇ ਫਿਰ ਦੇਖਦੀ ਆ ਕੋਈ ਖੇਤ ਦਾ, ਕੋਈ ਉਹਨਾਂ ਦੇ ਚਾਹ ਪਾਣੀ ਦਾ। ਆ ਗਈ ਪੁੱਤ? ਸਤਿ ਸ੍ਰੀ ਅਕਾਲ। ਹੋਰ ਠੀਕ ਆ?
ਹਾਂ, ਠੀਕ ਆ, ਬਸ ਵਧੀਆ।
ਕਿਵੇਂ ਮੂੰਹ ਕੋਸਾ ਜਿਹਾ ਕਰਿਆ ਗਾ?
ਬਸ ਪੁੱਛ ਨਾ।
ਕਿਉਂ?
ਕਿਹੋ ਜਿਹਾ ਘਰ ਭਾਲਿਆ ਤੁਸੀਂ? ਘਰ ਤਾਂ ਚੱਜ ਦਾ ਭਾਲ ਦਿੰਦੇ ਮੈਨੂੰ।
ਕੀ ਹੋ ਗਿਆ?
ਨਾ ਮੇਰੇ ਸ਼ੌਂਕ ਪੂਰੇ ਹੁੰਦੇ ਆ ਇੱਥੇ, ਕੰਮ ਕਰਾਈ ਜਾਂਦੇ ਹੈਗੇ ਬਸ। ਇੱਕ ਜ਼ਮੀਨ ਦੇਖ ਲਈ ਤੁਸੀਂ।
ਚੱਲ ਕੋਈ ਕੋਈ ਨਾ ਪੁੱਤ, ਗਰਮ ਨਾ ਹੋ, ਮੈਂ ਪਾਣੀ ਧਾਣੀ ਲਿਆਉਣੀ ਆ, ਪਾਣੀ ਧਾਣੀ ਪੀ, ਕੋਈ ਨਾ। ਕੀ ਕਰੀਏ ਬਸ, ਉਦੋਂ ਨਾ ਵਿਚੋਲੇ ਦੀਆਂ ਗੱਲਾਂ 'ਚ ਹੀ ਇਹੋ ਜਿਹਾ ਆ ਗਏ, ਜ਼ਮੀਨ ਹੀ ਦੇਖ ਲਈ ਕੱਲੀ। ਸਹੀ ਗੱਲ ਆ, ਬੰਦੇ ਨਹੀਂ ਦੇਖੇ ਵੀ ਹੈਗੇ ਨੇ ਵਰਤਣ ਵਾਲੇ ਕਿ ਹੈ ਨਹੀਂ ਗੇ। ਚੱਲ ਕੋਈ ਨਾ, ਊਂ ਤਾਂ ਤੂੰ ਵਧੀਆ ਠੀਕ ਠਾਕ ਆ ਸਾਰੇ? ਤੇਰੀ ਸਿਹਤ ਠੀਕ ਆ ਗਈ?
ਠੀਕ ਹੀ ਆ ਬਸ। ਹਾਂ, ਮੈਂ ਤਾਂ ਠੀਕ ਹੀ ਆ, ਮੈਨੂੰ ਤਾਂ ਕੀ ਹੋਣਾ।
ਅੱਛਾ, ਤੇ ਫਿਰ ਹੁਣ ਦੱਸ ਕੇ ਆਈ ਆ ਤੂੰ ਆਪਦੀ ਸੱਸ ਨੂੰ?
ਦੱਸ ਕੇ ਆਈ ਆਂ ਤਾਂ ਬੋਲਣ ਲੱਗ ਗਈ ਮੂਹਰੋਂ।
ਕੀ ਕਹਿੰਦੀ?
ਆਥਣ ਨੂੰ ਮੁੜ ਆਈਂ, ਐ ਕਰ ਲਈ, ਉਹ ਕਰ ਲਈ, ਬਸ ਜੋ ਬੁੜੀਆਂ ਕਹਿੰਦੀਆਂ ਹੁੰਦੀਆਂ ਨੇ।
ਦੇਖ ਲਾ ਲੈ, ਆਥਣ ਨੂੰ ਮੁੜੇ।
ਹੁਣ ਮੈਂ ਆਪਦੇ ਘਰੇ ਵੀ ਨਹੀਂ ਆ ਸਕਦੀ ਗੀ।
ਹੁਣ ਕੀ ਕਰ ਸਕਦੇ ਆ? ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ। ਤੇ ਫਿਰ ਉਹ ਆਪ ਨਹੀਂ ਆਇਆ ਤੇਰੇ ਨਾਲ?
ਆਪ ਟਾਈਮ ਹੀ ਨੀ ਲੱਗਦਾ ਉਹਨਾਂ ਦਾ, ਖੇਤ ਹੀ ਤੁਰੇ ਫਿਰਦੇ ਆ ਬਸ। ਇੱਕ 45 ਕਿੱਲੇ ਦੇਖ ਲਏ ਤੁਸੀਂ।
ਕੀ ਕਰੀਏ, ਉਦੋਂ ਵਿਚੋਲਾ ਕਹਿੰਦਾ, ਆਪ ਵੀ ਉਦੋਂ ਆਏ ਸੀ ਵੀ ਕੋਈ ਸੌਖਾ ਘਰ ਭਾਲ ਲਈਏ, ਐ ਨਹੀਂ ਨਾ ਦੇਖਿਆ, ਬੰਦੇ ਨਹੀਂ ਨਾ ਦੇਖੇ ਵੀ ਵਰਤਣ ਵਾਲੇ ਹੈਗੇ ਨੇ ਕਿ ਨਾ, ਕੱਲੀ ਜ਼ਮੀਨ ਦੇਖ ਲਈ ਬਸ। ਪੁੱਤ ਘਬਰਾ ਨਾ, ਹੁਣ ਜਿਹੇ ਜੀ ਤੇਰੀ ਕਿਸਮਤ 'ਚ ਲਿਖਿਆ ਸੀ ਮਿਲ ਗਿਆ, ਹੁਣ ਉਹਨੂੰ ਆਪਾਂ ਢਾਹ ਤਾਂ ਸਕਦੇ ਨਹੀਂ, ਪਰ ਆਪਦੀ ਸਮਝਦਾਰੀ ਨਾਲ ਪੁੱਤ ਹੁਣ ਤੂੰ ਕੱਟ ਲਾ ਉੱਥੇ, ਕੋਈ ਨਾ।
ਮੈਂ ਤੁਹਾਨੂੰ ਦੇਖਣ ਸਾਰ ਹੀ ਕਹਿਤਾ ਸੀ ਵੀ ਮੁੰਡਾ ਮੈਨੂੰ ਸਹੀ ਨਹੀਂ ਲੱਗਦਾ। ਮੈਨੂੰ ਪਸੰਦ ਵੀ ਨਹੀਂ ਸੀਗਾ।
ਉਹ ਤਾਂ ਮੈਨੂੰ ਪਤਾ, ਉਹ ਤਾਂ ਤੂੰ ਮੈਨੂੰ ਪਤਾ ਕਹਿਤਾ ਸੀ।
ਤੁਸੀਂ ਧੱਕਾ ਕਰਿਆ।
ਹੁਣ ਪੁੱਤ ਮੇਰੇ ਕੀ ਸਾਰੇ ਆ ਗਏ ਫਿਰ, ਹੁਣ ਜਦੋਂ ਤੇਰੇ ਪਿਓ ਨੇ, ਤੇਰੇ ਭਰਾ ਨੇ, ਉਹ ਤਾਂ ਬਸ ਕਿੱਲਿਆਂ ਮਗਰ ਦੇਖ ਲਏ ਵੀ ਕਿੱਲੇ ਵੱਧ ਨੇ, ਕਿੱਲੇ ਵੱਧ ਨੇ, ਐ ਨਹੀਂ ਨਾ ਦੇਖਿਆ ਵੀ ਉੱਥੇ ਸੁੱਖ ਹੈਗਾ ਕਿ ਹੈ ਨਹੀਂਗਾ।
ਹੁਣ ਤਾਂ ਨਰਕ ਸੁਰਗ ਇੱਥੇ ਹੀ ਆ ਬਸ।
ਚੱਲ ਕੋਈ ਨਾ, ਤੂੰ ਘਬਰਾ ਨਾ।
ਨਰਕ ਹੀ ਆ ਮੇਰੇ ਵਾਸਤੇ ਤਾਂ।
ਕੋਈ ਨਾ, ਨਰਕ ਕਾਹਨੂੰ ਕਹਿਨੀ ਆ, ਪਰਮਾਤਮਾ ਕੋਈ ਨਾ ਕਦੇ ਚੰਗੇ ਦਿਨ ਵੀ ਲਿਆਊਗਾ। ਤੇ ਮੁੰਡਾ ਠੀਕ ਹੈਗਾ?
ਠੀਕ ਆ ਬਸ।
ਕੀ ਕਰਦਾ ਸੀਗਾ?
ਕੁਛ ਨਹੀਂ, ਖੇਡੀ ਜਾਂਦੇ ਸੀ ਉੱਥੇ।
ਅੱਛਾ, ਉਹਨੂੰ ਵੀ ਲੈ ਆਉਂਦੀ ਨਾਲ।
ਕੀ ਕਰਾਉਣਾ ਸੀਗਾ?
ਨਾ, ਐਂ ਕਾਹਤੋਂ ਕਹਿਨੀ ਆ, ਉਹਨੂੰ ਲੈ ਆਇਆ ਕਰ ਨਾਲ ਤੂੰ।
ਠੱਠ ਉਹ ਕਰਦੇ ਨੇ।
ਚੱਲ ਕੋਈ ਨਾ ਫਿਰ, ਹੁਣ ਬਾਹਲਾ ਨਾ ਘਬਰਾ, ਕੋਈ ਨਾ। ਤੇ
ਮੇਰੀ ਤਾਂ ਕੋਈ ਜ਼ਿੰਦਗੀ ਨਹੀਂ ਰਹੀ, ਜ਼ਿੰਦਗੀ ਬਰਬਾਦ ਕਰਤੀ ਤੁਸੀਂ ਜਮਾਂ ਮੇਰੀ। ਨਾ ਮੈਂ ਬਾਹਰ ਜਾ ਸਕਦੀ ਹੈਗੀ।
ਮੈਂ ਤਾਂ ਇਹ ਤਾਂ ਗਲਤੀ ਸੀ ਮੰਨਦੇ ਆ ਪੁੱਤ, ਕੀ ਕਰੀਏ ਹੁਣ।
ਅੱਜ ਕੱਲ ਟਾਈਮ ਦੇਖ ਲਓ ਤੁਸੀਂ ਕਿਆ ਚੱਲੀ ਜਾਂਦਾ ਗਾ, ਕੁੜੀਆਂ ਕਿੱਥੋਂ ਦੀ ਕਿੱਥੇ ਵਗ ਗਈਆਂ।
ਸਹੀ ਗੱਲ ਆ।
ਬਸ ਹੁਣ ਕੀ ਕਰੀਏ।
ਤੁਸੀਂ ਉੱਥੇ ਫਸਾ ਕੇ ਰੱਖਤਾ ਮੈਨੂੰ।
ਉਹ ਤਾਂ ਸਾਰੇ ਰਿਸ਼ਤੇਦਾਰ ਵੀ ਕਹਿਣ ਲੱਗ ਗਏ ਵੀ ਭਾਈ ਬਹੁਤ ਸੋਹਣਾ ਵਧੀਆ ਜ਼ਮੀਨ, ਸਾਰਿਆਂ ਦੀ ਅੱਖ ਜ਼ਮੀਨ ਤੇ ਸੀ ਬਸ। ਐਂ ਨਹੀਂ ਕਿਸੇ ਨੇ ਦੇਖਿਆ ਵੀ ਪਹਿਲਾਂ ਅੰਦਰੋਂ ਫਰੋਲ ਤਾਂ ਲਈਏ ਵੀ ਉਹ ਬੁੜੀ ਕਿੰਨੀ ਚੱਕਵੀਂ ਆ। ਹੈਂ, ਆਪ ਉਹ ਚੌਧਰੀ ਉਹਨੂੰ ਕੋਈ ਚੱਕਰ ਨਹੀਂ ਵੀ ਮੇਰਾ ਟੱਬਰ ਇਕੱਲਾ ਜਾਂਦਾ ਜਾਂ ਕਿਵੇਂ ਆ, ਤੇ ਮੱਝ ਨਾਲ ਤੋਰ ਦਿੰਦਾ ਗਾ ਇਕੱਲੀ ਨੂੰ। ਪੁੱਤ ਹੁਣ ਸਾਡਾ ਕੀ ਕਸੂਰ ਆ?
ਕਸੂਰ ਤਾਂ ਸਾਰਾ ਤੁਹਾਡਾ ਹੀ ਆ। ਵਧੀਆ ਮੈਂ ਪੜ੍ਹੀ ਲਿਖੀ ਜਾਂਦੀ ਸੀਗੀ, ਪੜ੍ਹਾਈ ਚੱਲੀ ਜਾਂਦੀ ਸੀ ਮੇਰੀ ਹਜੇ।
ਚੱਲ ਹੁਣ ਕੀ ਕਰ ਸਕਦੇ ਆ, ਅਸੀਂ ਤਾਂ ਬਥੇਰਾ ਹੀ ਸੋਚਿਆ ਸੀਗਾ ਵੀ ਚੱਲ ਵਧੀਆ ਸੁਖੀ ਵਸੂਗੀ, ਸਾਨੂੰ ਕੀ ਪਤਾ ਸੀਗਾ।
ਤੁਸੀਂ ਸੋਚਿਆ ਹੁੰਦਾ ਤਾਂ ਆਹ ਨਾ ਕਰਦੇ ਤੁਸੀਂ ਜਿਹੜਾ ਮੇਰੇ ਨਾਲ ਕਰਿਆ ਤੁਸੀਂ।
ਚੱਲ ਕੋਈ ਨਾ, ਤੂੰ ਘਬਰਾ ਨਾ, ਤੇ ਮੈਂ ਚਾਹ ਬਣਾ ਕੇ ਲਿਆਉਣੀ ਆ ਤੇਰੇ ਵਾਸਤੇ, ਬਹਿ ਜਾ ਤੇ ਤੇਰੇ।
ਕੁਛ ਨਹੀਂ ਪੀਣਾ ਮੈਂ, ਮੇਰਾ ਬਹੁਤ ਮੂਡ ਖਰਾਬ ਹੈਗਾ।
ਚੱਲ ਕੋਈ ਨਾ, ਮੈਂ ਪਾਣੀ ਲਿਆਉਣੀ ਆ, ਨਾਲੇ ਚਾਹ ਬਣਾ ਕੇ ਲਿਆਉਣੀ ਆ ਤੇਰੇ ਵਾਸਤੇ।
ਮੰਮੀ ਤਾਂ ਕਹਿ ਕੇ ਐਂ ਸਾਰ ਦਿੰਦੀ ਹੈਗੀ, ਮੈਨੂੰ ਪਤਾ ਜਿਵੇਂ ਮੈਂ ਰਹਿੰਦੀ ਆ ਉੱਥੇ, ਤਾਂ ਐਂ ਕਹਿ ਕੇ ਸਾਰ ਦਿੰਦੀ ਹੈਗੀ। ਵਧੀਆ ਮੈਂ ਟੌਪਰ ਸੀ ਪੜ੍ਹਾਈ 'ਚ, ਜਿਹੜੇ ਇਹਨਾਂ ਨਾਲ ਮੇਰਾ ਕਰਿਆ ਹੋ ਜਾ। ਗੁੱਸਾ ਮੈਨੂੰ ਬਹੁਤ ਆਈ ਜਾਂਦਾ ਇਸ ਗੱਲ ਤੇ ਵੀ ਮਾਂ ਪਿਓ ਦੇ ਲਾ ਉਹਦੇ ਧੀ ਪੁੱਤ ਦਾ ਚੰਗਾ ਸੋਚਦੇ, ਇਹਨਾਂ ਨੇ ਮੇਰਾ ਬਹੁਤ ਮਾੜਾ ਸੋਚਿਆ। ਚੱਲ ਜਿਵੇਂ ਹੁਣ ਜ਼ਿੰਦਗੀ ਹੈਗੀ ਆ ਲੰਘੀ ਜਾਂਦੀ ਆ। ਇਹਦੇ ਨਾਲ ਚੰਗਾ ਤਰ੍ਹਾਂ ਰੱਬ ਚੱਕ ਹੀ ਲਵੇ। ਦੁਨੀਆ ਨਾਲ ਇੰਨੀ ਉਹ ਹੋਈ ਜਾਂਦੀ ਹੈ ਕਿ ਮੈਂ ਹੀ ਇੱਥੇ ਹੀ ਸੀ ਇਹਨਾਂ ਨੂੰ ਫਸਾਉਣ ਵਾਸਤੇ। ਹੁਣ ਤੁਲਸੀ ਦੀ ਮੈਨੂੰ ਲੱਗਦਾ ਪਾਣੀ ਪੂਣੀ ਨਹੀਂ ਪਾਇਆ, ਸੁੱਕੀ ਪਈ ਹੈ ਸਾਰੀ ਇਹ।
ਸਿਮਰ, ਕਿਵੇਂ ਐ?
ਹਾਏ ਠੀਕ ਆ, ਕਿਵੇਂ ਫਰੈਂਡ?
ਵਧੀਆ। ਨਾ ਕੀ ਹੋਇਆ, ਤੂੰ ਆਈਂ ਚਿਹਰਾ ਬਣਾ ਰੱਖਿਆ ਗਾ? ਨਾਲੇ ਤੈਨੂੰ ਹੋ ਕੀ ਗਿਆ?
ਬਸ
ਤੂੰ ਤਾਂ ਇੰਨੀ ਸੋਹਣੀ ਸੁਨੱਖੀ ਹੁੰਦੀ ਸੀ ਇੱਕਦਮ।
ਬਸ ਪੁੱਛ ਨਾ, ਬਹੁਤ ਔਖਾ ਹੈਗਾ।
ਮਤਲਬ ਕੀ ਹੋਇਆ ਇਹ ਜਿਹਾ ਤੇਰੇ ਨਾਲ? ਤੂੰ ਤਾਂ ਕਹਿੰਦੀ ਸੀ ਮੇਰੇ ਹਸਬੈਂਡ ਤਾਂ।
ਤੈਨੂੰ ਪਤਾ ਹੀ ਆ, ਹੁਣ ਮੈਂ ਤੈਨੂੰ ਦੱਸਦੀ ਰਹਿੰਦੀ ਆ ਫੋਨ ਤੇ।
ਯਾਰ ਤੇਰਾ ਸੁਪਨਾ ਤਾਂ ਐਡਾ ਵੱਡਾ ਸੀਗਾ, ਪਰ ਤੂੰ ਨਾ ਇੱਕ ਗਲਤੀ ਕਰ ਲਈ, ਘਰਦਿਆਂ ਦੇ ਮਗਰ ਲੱਗ ਕੇ ਇੰਨੀ ਜਲਦੀ ਵਿਆਹ ਕਰਾ ਲਿਆ।
ਹੋਰ
ਤੂੰ ਕਹਿ ਵੀ ਸਕਦੀ ਸੀ ਆਪਦੇ ਮੰਮੀ ਡੈਡੀ ਨੂੰ ਵੀ ਹਜੇ ਮੈਂ ਨਹੀਂ ਕਰਾਉਣਾ ਹੈਗਾ, ਜਿਹੜੇ ਤੁਸੀਂ ਮੇਰੇ ਤੇ ਇੰਨੇ ਪੈਸੇ ਵੇਸਟ ਕੀਤੇ ਹੈਗੇ ਹਨਾ, ਪੜ੍ਹਾਇਆ ਲਿਖਾਇਆ, ਤੇ ਉਹ ਕਿੱਧਰ ਸਾਰੇ ਖੂਹ ਖਾਤੇ 'ਚ ਹੀ ਗਏ ਆ ਨਾ।
ਹੁਣ ਮੈਂ ਕੀ ਕਹਿ ਸਕਦੀ ਸੀ ਉਹਨਾਂ ਦੇ ਮੂਹਰੇ? ਉਹਨਾਂ ਨੂੰ ਆਪ ਨੂੰ ਸੋਚਣਾ ਚਾਹੀਦਾ ਸੀਗਾ ਵੀ ਸਾਡੀ ਕੁੜੀ ਦੀ ਪੜ੍ਹਾਈ ਚੱਲੀ ਜਾਂਦੀ ਹੈ ਹਜੇ।
ਸਿਮਰ, ਵੈਸੇ ਤਾਂ ਤੂੰ ਬਹੁਤ ਬੋਲਦੀ ਆ ਹਨਾ, ਜਦੋਂ ਮੇਰੇ ਨਾਲ ਕੋਈ ਗੱਲਬਾਤ ਹੁੰਦੀ ਆ ਜਾਂ ਮੈਂ ਤੈਨੂੰ ਆਪਦੇ ਬਾਰੇ ਦੱਸਦੀ ਆ ਤਾਂ ਤੂੰ ਮੈਨੂੰ ਬਹੁਤ ਹਿੰਟ ਦਿੰਦੀ ਆ ਵੀ ਐਵੇਂ ਨਹੀਂ ਐਵੇਂ ਕਰ ਲਾਂ, ਤੇ ਪਰ ਤੂੰ ਆਪਦੇ ਮੰਮੀ ਡੈਡੀ ਨਾਲ ਗੱਲ ਨਹੀਂ ਕਰ ਸਕੀ, ਇਹ ਤੂੰ ਉਹਨਾਂ ਨੂੰ ਕਹਿ ਨਹੀਂ ਸਕੀਗੀ। ਸਾਰੀ ਉਮਰ ਦੀ ਆਪਦੀ ਲਾਈਫ ਨਾ ਤੂੰ ਇੱਕ ਨਰਕ ਬਣਾ ਲਈ ਆ।
ਇੱਕ ਮੰਮੀ ਤੇ ਡੈਡੀ ਹੱਥ ਜੋੜਨ ਲੱਗ ਗਏ ਵੀ ਇੰਨੇ ਜਣੇ ਆਏ ਆ, ਉਹ ਆਏ ਆ, ਉਹ ਆ, ਬਸ ਤੁਹਾਨੂੰ ਪਤਾ ਹੀ ਆ ਮੰਮੀ ਡੈਡੀ ਜਿਵੇਂ ਕਰਦੇ ਹੁੰਦੇ ਹੈਗੇ।
ਯਾਰ ਉਹਨਾਂ ਨੇ ਆਪਦੀ ਲਾਈਫ ਕੱਢ ਲਈ ਸਾਰੀ, ਉਹ ਕਿੰਨੇ ਕੁ ਸਾਲ ਹੋਣਗੇ, ਵੱਧ ਤੋਂ ਵੱਧ 20 ਸਾਲ, 25 ਸਾਲ, ਪਰ ਤੈਨੇ ਤਾਂ ਹਜੇ ਸਾਰੀ ਉਮਰ ਕੱਢਣੀ ਆ ਆਪਦੀ, ਤੇਰੀ ਤਾਂ ਹਜੇ ਉਮਰ ਵੀ ਕੁਛ ਨਹੀਂ ਹੋਈ ਹੈਗੀ ਗੀ।
ਹੁਣ ਤੂੰ ਮੈਂ ਦੱਸ ਮੈਂ ਕੀ ਕਰ ਸਕਦੀ ਹਾਂ? ਹੁਣ ਤਾਂ ਹੋ ਗਿਆ ਸਭ ਕੁਛ, ਹੁਣ ਤਾਂ ਮੈਂ ਕੁਛ ਨਹੀਂ ਕਰ ਸਕਦੀ।
ਹੁਣ ਆ ਮੈਂ ਦੇਖ ਲੈ, ਮੈਂ ਆਪਦੀ ਮਰਜ਼ੀ ਨਾਲ ਕਰਾਇਆ ਸੀ ਨਾ, ਮੇਰਾ ਹਸਬੈਂਡ ਕਿੰਨਾ ਚੰਗਾ, ਮੈਨੂੰ ਕਦੇ ਨਹੀਂ ਕਿਸੇ ਗੱਲ ਤੋਂ ਵੀ ਰੋਕਿਆ ਹੈਗਾ, ਨਾ ਕੱਪੜੇ ਲੀੜੇ ਪਾਉਣ ਤੋਂ, ਨਾ ਜੌਬ ਕਰਨ ਤੋਂ। ਮੇਰੀ ਬਹੁਤ ਹੈਲਪ ਕਰਦੇ ਆ ਹਰ ਕੰਮ 'ਚ। ਉਹਨਾਂ ਨੇ ਮੈਨੂੰ ਇਹੀ ਕਿਹਾ ਵੀ ਜੋ ਵੀ ਤੇਰਾ ਸੁਪਨਾ ਨਾ ਉਹਨੂੰ ਤੂੰ ਪੂਰਾ ਕਰ, ਚਾਹੇ ਕੁਛ ਮਰਜ਼ੀ ਹੋ ਜੇ, ਦੁਨੀਆ ਇੱਧਰਲੀ ਨਾ ਇੱਧਰ ਹੋ ਜੇ।
ਇੱਕ ਤੂੰ ਆ ਜਿਹੜੀ ਨੇ ਆਪਦੀ ਹਾਲਤ ਨਾ ਐਵੇਂ ਬਣਾ ਰੱਖੀ ਆ। ਜਿਹੜੀਆਂ ਮੇਰੇ ਨਾਲ ਪੜ੍ਹਦੀਆਂ ਸੀ ਨਾ, ਸਾਰੀਆਂ ਦੇਖ ਲਾ ਕਿੰਨੀਆਂ ਸੌਖੀਆਂ ਨੇ ਤੇ ਕਿੰਨੀ ਵਧੀਆ ਉਹਨਾਂ ਦੀ ਜ਼ਿੰਦਗੀ ਹੈ, ਕਿੰਨੇ ਵਧੀਆ ਉਹਨਾਂ ਨੂੰ ਹਸਬੈਂਡ ਮਿਲੇ ਹੈਗੇ। ਨਾਲੇ ਮੇਰਾ ਹਸਬੈਂਡ ਤਾਂ ਮੈਨੂੰ ਕੁਛ ਨਹੀਂ ਕਹਿੰਦਾ ਹੈਗਾ, ਚਾਹੇ ਮੈਂ YouTube 'ਤੇ ਕੰਮ ਕਰਾਂ, ਚਾਹੇ ਮੈਂ ਮਾਡਲਿੰਗ ਕਰਾਂ, ਚਾਹੇ ਮੈਂ ਗਾਣੇ ਗਾਵਾਂ, ਚਾਹੇ ਮੈਂ ਕੁਛ ਮਰਜ਼ੀ ਕਰਾਂ, ਮੇਰੀ ਹਰ ਗੱਲ ਨੂੰ ਸਮਝਦੇ ਆ ਉਹ।
ਚਲੋ ਉਹ ਤਾਂ ਤੇਰੀ ਕਿਸਮਤ ਆ ਨਾ, ਮੇਰੀ ਕਿਸਮਤ 'ਚ ਇਹੀ ਲਿਖਿਆ ਸੀਗਾ, ਉਹ ਮਿਲ ਗਿਆ ਬਸ ਮੈਨੂੰ।
ਲੈ, ਜਦੋਂ ਮੈਂ ਤੈਨੂੰ ਕਿਹਾ ਸੀਗਾ ਵੀ ਹਜੇ ਤੂੰ ਮਨਾ ਕਰਦੇ, ਮਨਾ ਕਰਦੇ, ਤੂੰ ਵੀ ਸਿਮਰ ਹਰ ਗੱਲ ਦੀ ਨਾ ਆਪਦੀ ਹਿੰਡ ਫੜ ਲੈਂਦੀ, ਤੂੰ ਕੀਤਾ ਹੀ ਨਹੀਂ ਹੈਗਾ ਗਾ। ਐਂ ਤਾਂ ਮੈਨੂੰ ਵੀ ਮੇਰੇ ਘਰਦਿਆਂ ਨੇ ਕਿੰਨੇ ਮੁੰਡੇ ਦੇਖੇ ਸੀ ਮੇਰੇ ਲਈ, ਦੋ ਤਿੰਨ ਦੇਖੇ ਸੀ ਨਾ, ਤੈਨੂੰ ਵੀ ਦੱਸਿਆ ਮੇਰੀ ਮੰਮੀ ਨੇ, ਪਰ ਮੈਂ ਜਵਾਬ ਦਿੱਤਾ ਸੀ। ਜੋ ਮੈਨੂੰ ਆਪਦੀ ਲਾਈਫ 'ਚ ਵਧੀਆ ਲੱਗਿਆ ਨਾ, ਜਿਹਦੇ ਨਾਲ ਮੈਨੂੰ ਵਧੀਆ ਲੱਗਿਆ ਵੀ ਹਾਂ ਇਹ ਮੇਰੀ ਹਰ ਚੀਜ਼ ਨੂੰ ਸਮਝ ਸਕਦਾ, ਮੇਰੀ ਫੀਲਿੰਗ ਨੂੰ ਸਮਝ ਸਕਦਾ, ਮੈਂ ਉਸੇ ਲਈ ਹਾਂ ਕੀਤੀ ਸੀਗੀ।
ਤੁਹਾਡੇ ਮੰਮੀ ਤਾਂ ਐਂ ਤੇਰੀ ਮੰਮੀ ਡੈਡੀ ਤਾਂ ਪੜ੍ਹੇ ਲਿਖੇ ਆ, ਮੇਰੀ ਮੰਮੀ ਅਨਪੜ੍ਹ ਹੈਗੇ, ਬਸ ਉਹ ਹਿਸਾਬ ਨਾਲ ਚੱਲੀ ਗਏ ਉਹ। ਐਂ ਤਾਂ ਸੋਚਿਆ ਨਹੀਂ ਵੀ ਸਾਡੀ ਕੁੜੀ ਇੰਨਾ ਪੜ੍ਹੀ ਜਾਂਦੀ ਆ, ਕੋਈ ਸੁਪਨੇ ਵੀ ਆ ਉਹਦੇ, ਬਸ ਆਪਦੀ ਹਿੰਡ ਪਕਾ ਲਈ ਉਹਨਾਂ ਨੇ।
ਲੈ, ਹਿੰਡ ਪਕਾਉਣ ਦੀ ਗੱਲ ਨਹੀਂ ਹੁੰਦੀ, ਇਹ ਗੱਲ ਨਹੀਂ ਹੁੰਦੀ। ਨਾਲੇ ਦੇਖ ਲੈ, ਸੁੱਖੀ ਆਪਣੇ ਨਾਲ ਪੜ੍ਹਦੀ ਸੀ, ਉਹਦੀ ਮੰਮੀ ਡੈਡੀ ਕਿੰਨੇ ਕੁ ਪੜ੍ਹੇ ਆ, ਪਰ ਨਾ ਉਹ ਆਪਦੀ ਕੁੜੀ ਨੂੰ ਸਮਝਦੇ ਸੀਗੇ, ਉਹਦੀ ਹਰ ਗੱਲ ਨੂੰ ਸਮਝਦੇ ਸੀਗੇ। ਉਹ ਤਾਂ ਜਮੇ ਹੀ ਅਨਪੜ੍ਹ ਸੀਗੇ ਤੇ ਉਹਨਾਂ ਨੇ ਕਿੰਨਾ ਚੰਗਾ ਮੁੰਡਾ ਲੱਭ ਕੇ ਦਿੱਤਾ ਉਹਨੂੰ, ਅੱਜ ਉਹ ਰਾਜ ਕਰਦੀ ਹੈਗੀ। ਚੱਲ ਠੀਕ ਹੈ ਯਾਰ, ਮੈਂ ਤਾਂ ਨਾ ਤੈਨੂੰ ਆਈਂ ਦੱਸਣ ਆਈ ਸੀ ਤੇ ਦੇਖਣ ਆਈ ਸੀਗੀ ਵੀ ਦੇਖੀ ਤੂੰ ਕਿਵੇਂ ਹਾਲਤ ਬਣਾ ਰਹੀ ਹੈ। ਮੈਨੂੰ ਨਾ ਫੋਨ ਵੀ ਆਈ ਜਾਂਦਾ ਤੇ ਮੈਂ ਚੱਲਦੀ ਹਾਂ, ਠੀਕ ਹੈ?
ਚਲ ਕੋਈ ਨਾ, ਤੂੰ ਫੋਨ ਫਾਨ ਲਾਉਂਦੀ ਰਿਹਾ ਕਰ। ਮੈਨੂੰ ਤੇਰੇ ਹੀ ਸਹਾਰਾ ਹੈਗਾ ਬਸ।
ਹਾਂ ਹਾਂ, ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਨਾ ਤੈਨੂੰ ਘਰੇ ਜਾ ਕੇ ਫੋਨ ਲਾਉਂਗੀ, ਠੀਕ ਹੈ?
ਹਾਂ, ਚਲੋ ਕੋਈ ਨਾ।
ਹੂੰ।
ਚੱਲ ਠੀਕ ਆ। ਇਹਦੀ ਕਿਸਮਤ ਦੇਖ ਲੈ ਕਿੰਨੀ ਚੰਗੀ ਹੈਗੀ, ਦੇਖ ਲੈ, ਤੇ ਮੇਰੀ ਦੇਖ ਲੈ ਕਿੰਨੀ ਬੇਕਾਰ ਕਿਸਮਤ ਬਣਾਈ ਹੈ ਇਹਨਾਂ ਨੇ। ਇਹ ਵਧੀਆ ਸਭ ਕੁਝ ਕਰ ਸਕਦੀ ਹੈ, ਇਹਦੇ ਹਸਬੈਂਡ ਵੀ ਇਹਦੇ ਆਖੇ ਲੱਗਦੇ ਨੇ। ਮੇਰਾ ਤਾਂ ਜਮਾ ਬੇਕਾਰ ਆ। ਮੰਮੀ ਦੇ ਆ ਇਹ ਸਭ ਕੁਝ ਕਰੇ ਹੋਏ। ਮੇਰਾ ਭਰਾ ਐ ਹੋ ਜਾਊਗਾ, ਮੇਰਾ ਭਰਾ ਐ ਹੋ ਜਾਊਗਾ, ਮੇਰਾ ਭਰਾ ਸਪਰੇਅ ਪੀ ਜਾਊਗਾ। ਅੱਜ ਕੋਈ ਮਰਦਾ ਕਿਉਂ ਨਹੀਂ? ਕੋਈ ਮਰ ਜਾਂਦੇ ਅੱਧੇ ਇੱਕ ਅੱਧੇ, ਪਰ ਮੈਨੂੰ ਤਾਂ ਆਹ ਦਿਨ ਨਾ ਦੇਖਣੇ ਪੈਂਦੇ। ਵੀ ਤਾਂ ਮਾਮੇ ਦੀ ਗੱਲਾਂ 'ਚ ਆ ਗਏ, ਮਾਮੀ ਮਾਮਾ ਕਰਾਉਂਦੇ ਨੇ, ਮਾਮੀ ਮਾਮਾ ਕਰਾਉਂਦੇ ਨੇ। ਹੁਣ ਮਾਮੀ ਮਾਮਾ ਕਿਤੇ ਪੁੱਛਦੇ ਆ ਮੈਨੂੰ ਵੀ ਕਿਵੇਂ ਕਿਵੇਂ? ਇੱਕ ਵਾਰੀ ਵੀ ਨਹੀਂ ਕਦੇ ਆਏ ਗੇ। ਮੁੰਡਾ ਆਏ ਆ, ਮੁੰਡਾ ਆਇਆ ਗਾ, ਐ ਨਹੀਂ ਦੱਸਿਆ ਵੀ ਮੁੰਡਾ ਵੀ ਜ਼ਮੀਨ ਹੀ ਪਾਉਂਦਾ ਇਕੱਲੀ, ਸਰਕਾਰੀ ਨੌਕਰੀ ਲੱਗਿਆ, ਫਲਾਣਾ ਲੱਗਿਆ। ਮੈਨੂੰ ਤਾਂ ਕੋਈ ਦੀਦੀ ਨਹੀਂ ਕਿਹੜੀ ਸਰਕਾਰੀ ਨੌਕਰੀ ਆ ਇਹਨਾਂ ਦੀ। ਬਸ ਮੈਨੂੰ ਫਸਾਉਣਾ ਸੀ, ਫਸਾਤਾ। ਹੁਣ ਕੋਈ ਮਾਮੀ ਮਾਮਾ ਫੋਨ ਵੀ ਨਹੀਂ ਲਾਉਂਦੇ ਗੇ। ਜੀ ਤਾਂ ਮੇਰਾ ਕਰਦਾ ਵੀ ਗਾਲਾਂ ਦੇ ਉਹਨਾਂ ਨੂੰ, ਬੁਲਾਈ ਨਾ। ਮਾਮੀ ਮਾਮਾ ਕਹਿਣ ਨੂੰ ਜੀ ਨਹੀਂ ਕਰਦਾ। ਮੇਰੇ ਭਾਈ ਤਾਂ ਮਰ ਹੀ ਗਏ ਉਹ, ਗਲ ਗੁੱਠਾ ਹੀ ਦੇ ਦਿੰਦੇ ਇਹਦੇ ਨਾਲ ਤਾਂ ਚੰਗਾ।
ਪੁੱਤ, ਭਾਂਡੇ ਮਾਂਜੀ ਜਾਨਾ?
ਹਾਂ ਮੰਮੀ।
ਲੈ ਤੂੰ ਕਾਹਤੋਂ ਮਾਂਜਦਾ, ਮੈਂ ਮਾਂਜ ਲੂੰਗੀ, ਕੋਈ ਨਾ, ਬਸ ਬੈਠ ਜਾ ਤੂੰ।
ਬਸ ਧੋ ਤੇ।
ਬਸ ਆ ਜਾ।
ਬਸ ਹੁਣ ਤਾਂ ਧੋ ਤੇ।
ਤੇ ਹੋਰ ਰੋਟੀ ਖਾ ਲਈ?
ਬਸ ਤੁਸੀਂ ਤਾਂ ਮੇਰੀ ਭੁੱਖ ਹੀ ਮਾਰਤੀ ਮੈਂ। ਨਹੀਂ ਖਾਣਾ ਕੁਛ ਵੀ।
ਲੈ ਭੁੱਖ ਕਾਹਤੋਂ ਮਾਰਤੀ? ਰੋਟੀ ਬਣੀ ਪਈ ਆ, ਚਾਹ ਉਹ ਨਾਲੇ ਸਬਜ਼ੀ ਬਣੀ ਪਈ ਆ, ਖਾ ਲਾ। ਚੱਲ ਮੈਂ ਪਾ ਕੇ ਲਿਆ ਕੇ ਦਿੰਨੀ ਆ।
ਮੈਂ ਤਾਂ ਕੁਛ ਨਹੀਂ, ਕੁਛ ਵੀ ਨਹੀਂ ਖਾਣਾ, ਮੈਨੂੰ ਨਾ 2 ਘੰਟੇ ਸੌਂ ਜਾਣ ਦੋ ਚੈਨ ਦੀ ਨੀਂਦ। ਬਸ ਤੁਸੀਂ ਤਾਂ ਪਹਿਲਾਂ ਸਾਰਾ ਕੁਛ ਭੁੱਖ ਭੱਖ ਮਾਰ ਰੱਖੀ ਹੈ।
ਲੈ ਐਂ ਕਰਦੀ ਆ, ਹੁਣ ਮੇਰੇ ਤੇ ਗੁੱਸੇ ਦਿਖਾਈ ਜਾਂਦੀ ਆ। ਗਲਤੀ ਵੈਸੇ ਮੈਥੋਂ ਵੀ ਹੋਈ ਆ, ਬਹੁਤ ਵੱਡੀ ਗਲਤੀ ਹੋ ਗਈ, ਪਰ ਹੁਣ ਕੀਤਾ ਕੀ ਜਾਵੇ? ਹੁਣ ਜੇ ਗਲਤੀ ਸੁਧਾਰਦੀ ਆ ਤਾਂ ਹੁਣ ਟਾਈਮ ਬਹੁਤ ਹੋ ਗਿਆ, ਜਵਾਕਾਂ ਜੱਲਿਆਂ ਵਾਲੀ ਹੋ ਗਈ। ਪਰ ਹੁਣ ਕਿਵੇਂ ਨਾ ਕਿਵੇਂ ਕਰਕੇ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ। ਚੱਲ ਕਰਦੀ ਆ ਇਹਦੇ ਪਿਓ ਨਾਲ ਗੱਲ ਅੱਜ ਆਥਣੇ।